ਹੀ ਅਗਲੀ ਬੇਨਤੀ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਿੰਦਰ ਸਿੰਘ ਦੀ ਅਕਾਲੀ 96 ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਾਲ ਪੰਜਵਾਂ ਤਖਤ ਰੱਖਵੇ ਵਾਲੇ ਮਹਾਂਪੁਰਖਾਂ ਵੱਲੋਂ ਜਥਾ ਪਹੁੰਚਿਆ 5 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਨਗੇ ਅਤੇ ਸੰਤ ਮਹਾਰਾਜਿਆਂ ਨੂੰ ਸ਼ਰਧਾ ਤੇ ਸਤਕਾਰ ਭੇਟ ਕਰਨਗੇ ਰੱਖਵੇ ਵਾਲੇ ਮਹਾਂਪੁਰਖਾਂ ਦੇ ਨਾਲ ਸੰਤ ਮਹਾਰਾਜਿਆਂ ਦਾ ਬੜਾ ਅਥਾਹ પ્રેમ ਪਿਆਰ ਹੈ ਔਰ ਇੱਥੇ ਦੇਸ਼ਾਂ ਵਿੱਚ ਵੀ ਵਿਦੇਸ਼ਾਂ ਵਿੱਚ ਵੀ ਔਰ ਬੇਅੰਤ ਵਾਰ ਮਹਾਂਪੁਰਖਾਂ ਦਾ ਮਿਲਾਪ ਹੋਇਆ ਹੈ ਔਰ ਪ੍ਰੇਮ ਦੇ ਵਧੇ ਮਹਾਂਪੁਰਖਾਂ ਦੇ ਜਥੇ ਦੇ ਸਿੰਘ ਸੇਵਾਦਾਰ ਪਹੁੰਚੇ ਨੇ ਜੀ ਆਇਆਂ ਨੂੰ ਠੀਕ 5 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਨਗੇ ਜਿਨ੍ਹਾਂ ਸਾਹਸ ਗਿਰਾਸਨਾ ਵਿਸਰ ਹਰ ਨਾਮਾ ਮਨ ਮੰਤ ਧਨ ਸੇ ਸਈ ਨਾਨਕਾ ਪੁਰਨਾ ਸੋਈ ਸੰਤ ਗੱਜ ਵੱਜ ਕੇ ਫਤਿਹ ਬੁਲਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਵੱਡੇ ਭਾਗ ਹਨ ਸਾਡੇ ਸਾਰਿਆਂ ਦੇ ਜਿਨ੍ਹਾਂ ਨੇ ਸੰਤ ਮਹਾਰਾਜ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦੇ ਕਮਾਏ ਹੋਏ ਬਤਨਾ ਵਿੱਚ ਰਹਿ ਕੇ ਸੰਗਤ ਕਰਕੇ ਆਪ ਜਪਹਿ ਅਵਰ ਨਾਮ ਜਪਾਵੇ ਬੰਧਿਆ ਹੈ ਅਤੇ ਬੰਧੇ ਰਹੇ ਹਨ ਬੰਧੇ ਰਹਿਣਗੇ ਆਓ ਮਨ ਵਰਤੀਆਂ ਇਕਾਗਰ ਕਰਕੇ ਸੁਰਤਿਆਂ ਨੂੰ ਇਕਾਗਰ ਕਰਕੇ ਗਾਜ-ਵਾਜ ਕੇ ਸਤਨਾਮ ਵਾਹਿਗੁਰੂ ਜੀ ਦਾ ਜਾਪ ਕਰਿਏ ਸਤਨਾਮ ਵਾਹਿਗੁਰੂ ਸਤ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ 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 ਵਾਹਿ

ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸੰਤ ਬਾਬਾ ਅਮਰੀਕ ਸਿੰਘ ਜੀ ਨੇ ਇੱਕ ਬਚਨ ਸੁਣਾਇਆ ਸੀ ਕੇ ਉਹਨਾਂ ਨੇ ਉਹਨਾਂ ਦੀ ਸੰਗਤ ਕੀਤੀ ਹੈ ਕਿ ਮਹਾਪੁਰਖਾਂ ਨੂੰ ਅਸੀਂ ਕਦੇ 1 ਵਜੇ ਤੋਂ ਬਾਅਦ ਇਸ ਨਾਨਕ ਰਤਿਆ ਨਹੀਂ ਵੇਖਿਆ ਸੋ ਮਹਾਪੁਰਖਾਂ ਦਾ ਕੱਲਾ ਕੱਲਾ ਬਚਨ ਪੱਲੇ ਬਰਨ ਵਾਲਾ ਹੁੰਦਾ ਹੈ ਆਪਾਂ ਆਪਣੇ ਹਿਰਦਿਆਂ ਦੇ ਵਿੱਚ ਮਹਾਪੁਰਖਾਂ ਦੇ ਬਚਨਾਂ ਨੂੰ ਸੰਭਾਲ ਲਈਏ ਅਮਰ ਦਸ਼ਕੀਏ ਸਿੰਘ ਸਜਿਏ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਫਲ ਕਰਿਏ ਜੀ ਦਾਸ ਸਿੰਘ ਸਾਹਿਬ ਜਥੇਦਾਰ ਬਾਬਾ ਜਗENDER ਸਿੰਘ ਜੀ ਅਕਾਲੀ ਮੁਖੀ ਸ਼ਰੋਮਣੀ ਪੰਥ ਅਕਾਲੀ ਬੁੰਦਾਦਲ 72 ਕਰੋੜੀ ਪੰਜਵਾਂ ਤਖਤ ਰਕਬੇ ਵਾਲੇ ਮਹਾਪੁਰਖਾਂ ਵੱਲੋਂ ਮਹਾਪੁਰਖਾਂ ਨੂੰ ਸਰਬਦਾ ਦੇ ਬੋਲ ਭੇਟ ਕਰਦਾ ਹੈ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਇਹ ਸਨ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਰੱਖਵੇ ਰਕਵੇ ਵਾਲੇ ਮਹਾਂਪੁਰਖਾਂ ਦੇ ਜਥੇ ਦੇ ਸੇਵਾਦਾਰ ਜਿਨ੍ਹਾਂ ਨੇ ਆਪ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ ਹੈ ਅਤੇ ਸੰਤ ਮਹਾਰਾਜਿਆਂ ਨੂੰ ਬਾਬਾ ਜੋਗਿੰਦਰ ਸਿੰਘ ਜੀ ਆ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਅਸਥਾਨ ਵੱਲੋਂ ਬਹੁਤ ਬਹੁਤ ਧੰਨਵਾਦ